ਬੀਜੇਪੀ ਦਾ ਰੋਡ ਸ਼ੋਅ, ਬੀਜੇਪੀ ਦਾ ਮੋਦੀ ਦਾ ਰੈਲੀ ਦੀ ਕਿੱਦਾਂ ਦਾ ਰੁਝਾਨ ਲੱਗ ਰਿਹਾ ਤੁਹਾਨੂੰ?
ਮੋਦੀ ਸਾਹਿਬ ਦੀ ਰੈਲੀ ਬਹੁਤ ਵਧੀਆ ਹੋਈ ਹੈ ਜੀ, ਬਹੁਤ ਭਰਵੀਂ ਰੈਲੀ ਸੀ ਔਰ ਸਾਡੀ ਰੈਲੀ ਨੂੰ ਰੋਕਣ ਦੀ ਕੋਸ਼ਿਸ਼ ਬਹੁਤ ਕੀਤੀ ਗਈ ਹੈ। ਇਹਨਾਂ ਨੇ, ਪੰਜਾਬ ਗਵਰਨਮੈਂਟ ਨੇ ਰੈਲੀ ਨੂੰ ਰੋਕਿਆ ਔਰ ਉੱਥੇ ਇੰਨਾ ਭਰਵਾਂ ਹੁੰਗਾਰਾ ਸੀਗਾ ਕਿ ਤੁਸੀਂ ਬਾਹਰ ਵੀ ਜਿਹੜਾ ਇਹ ਲੋਕਾਂ ਦਾ ਹਜੂਮ ਇਕੱਠਾ ਹੋਇਆ ਦਾ ਸੀ।
ਅੱਜ ਰੋਡ ਸ਼ੋਅ ਵੀ ਕੀਤਾ ਜਾ ਰਿਹਾ।
ਅੱਜ ਸਾਡਾ ਰੋਡ ਸ਼ੋਅ ਬਹੁਤ ਹੀ ਵਧੀਆ ਹੋਏਗਾ ਔਰ ਰੋਡ ਸ਼ੋਅ ਜਿਹੜਾ ਮਤਲਬ ਦੂਜਿਆਂ ਨਾਲੋਂ ਕਿਤੇ ਉੱਪਰ ਹੋਏਗਾ ਰੋਡ ਸ਼ੋਅ ਸਾਡਾ।
ਇਤਿਹਾਸ ਇੱਕ ਆਪਣੇ ਵੱਲੋਂ ਕਿੱਦਾਂ ਦੇਖਦੇ ਹੋ, ਲੋਕਾਂ ਦਾ ਕਿੱਦਾਂ ਦਾ ਰੁਝਾਨ?
ਇਤਿਹਾਸਿਕ ਰੋਡ ਸ਼ੋਅ ਗਿਣਿਆ ਜਾਏਗਾ ਸਾਡਾ। ਲੋਕਾਂ ਦਾ ਰੁਝਾਨ, ਲੋਕੀ ਉਡੀਕ ਰਹੇ ਨੇ ਜੀ 1 ਤਰੀਕ ਨੂੰ, 1 ਤਰੀਕ ਜਿਸ ਦਿਨ ਆਵੇ ਕਿ ਔਰ ਫੁੱਲ ਦੀ ਮੋਹਰਾਂ ਲਾ ਕੇ ਆਪਾਂ ਬੀਜੇਪੀ ਨੂੰ ਜਿਤਾਈਏ ਔਰ ਬੀਜੇਪੀ ਨੂੰ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰੀਏ।
ਰੋਡ ਸ਼ੋਅ ਕਿੱਥੇ ਤੱਕ ਜਾ ਰਿਹਾ?
ਰੋਡ ਸ਼ੋਅ ਇੱਥੋਂ ਗਾਂਧੀ ਚੌਂਕ, ਗਾਂਧੀ ਚੌਂਕ ਤੋਂ ਅੰਦਰ ਸ਼ੇਰਾਂ ਦਰਵਾਜ਼ੇ ਨੂੰ।
ਕਿੱਦਾਂ ਦਾ ਰੁਝਾਨ ਲੱਗਦਾ ਪਿਆ ਤੁਸੀਂ ਦੇ ਵਿੱਚ ਜਾ ਰਹੇ ਹੋ ਆਹ ਰੋਡ ਸ਼ੋਅ ਵੀ ਹੈ?
ਦੇਖੋ, ਲੋਕਾਂ ਦਾ ਜਿਹੜਾ ਰੁਝਾਨ ਆ, ਉਹ ਲੋਕਾਂ ਦਾ ਤੇ ਰੁਝਾਨ ਲੋਕਾਂ ਦੇ ਗਰਮੀ ਦੇ ਹੋਣ ਦੇ ਬਾਵਜੂਦ ਲੋਕਾਂ ਦੀ ਇੰਨੇ ਭੀੜ ਤੋਂ ਦੇਖਿਆ ਜਾ ਸਕਦਾ। ਔਰ ਲੋਕਾਂ ਨੇ ਐਤਕੀ ਮਨ ਬਣਾਇਆ ਹੋਇਆ ਕਿ ਅਸੀਂ ਜਿਹੜੀ ਆ ਵੋਟ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ ਔਰ ਕਮਲ ਦੇ ਨਿਸ਼ਾਨ ਤੇ ਪਾਣੀ ਆ। ਔਰ ਲੋਕਾਂ ਦੇ ਅੰਦਰ ਅੰਡਰਕਰੰਟ ਬਹੁਤ ਜ਼ਿਆਦਾ। ਲੋਕ ਚਾਹੇ ਸਰਕਾਰ ਦੇ ਕਿਸੇ ਵੇਲੇ ਕਿ ਹੁੰਦਾ ਕਿ ਅੱਜ ਸਰਕਾਰ ਨੂੰ ਸਮੇਂ ਪਿਆ ਵਾ, ਲੋਕ ਕਿਸੇ ਵੇਲੇ ਝੰਡਾ ਡੰਡਾ ਨਹੀਂ ਲਾਉਂਦੇ, ਪਰ ਉਹਦੇ ਬਾਵਜੂਦ ਲੋਕ ਜਿਹੜੀ ਆ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਉਣਗੇ।